Khanna ਵਿੱਚ ਇੱਕ ਮੰਦਭਾਗਾ ਸੜਕ ਹਾਦਸਾ ਹੋਇਆ, ਜਿਸ ਵਿੱਚ 3 ਲੋਕਾਂ ਦੀ ਜਾਨ ਚਲੀ ਗਈ ਹੈ। 2 ਟਰੱਕਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ ਤੇ ਇਸ ਟੱਕਰ ਦੀ ਲਪੇਟ ਵਿੱਚ ਇੱਕ ਮੋਟਰਸਾਈਕਲ ਵੀ ਆਇਆ। ਮੋਟਰਸਾਈਕਲ ਸਵਾਰ ਇੱਕ ਬਜ਼ੁਰਗ ਤੇ 15 ਸਾਲਾ ਲੜਕੇ ਦੀ ਮੌਤ ਹੋਈ ਹੈ ਤੇ ਨਾਲ ਹੀ ਇੱਕ ਟਰੱਕ ਡਰਾਈਵਰ ਦੀ ਵੀ ਮੌਤ ਹੋਈ ਹੈ। ਇੱਕ ਟਰੱਕ ਲੁਧਿਆਣੇ ਵਾਲੇ ਪਾਸਿਓਂ Khanna ਨੂੰ ਜਾ ਰਿਹਾ ਸੀ ਅਤੇ ਦੂਸਰਾ ਟਰੱਕ ਗੋਬਿੰਦਗੜ੍ਹ ਮੰਡੀ ਵਾਲੇ ਪਾਸਿਓਂ Khanna ਨੂੰ ਆ ਰਿਹਾ ਸੀ। Khanna 'ਚ ਨੈਸ਼ਨਲ ਹਾਈਵੇ ਤੇ ਇਹਨਾਂ ਦੋਨਾਂ ਟਰੱਕਾਂ ਦੇ ਵਿਚਕਾਰ ਟੱਕਰ ਹੋਈ ਹੈ, ਕਿਉਂਕਿ ਲੁਧਿਆਣੇ ਵਾਲੇ ਪਾਸੇ ਤੋਂ ਆ ਰਿਹਾ ਟਰੱਕ ਸੜਕ ਦੇ ਦੂਜੇ ਪਾਸੇ ਜਾ ਚੱਲਿਆ ਤੇ ਅਚਾਨਕ ਇਹਨਾਂ ਦੋਨਾਂ ਟਰੱਕਾਂ ਦੀ ਟੱਕਰ ਹੋ ਗਈ। ਹਾਦਸੇ ਦਾ ਸ਼ਿਕਾਰ ਹੋਏ ਟਰੱਕ ਤੇ ਨਾਲ ਹੀ ਇੱਕ ਮੋਟਰਸਾਈਕਲ ਵੀ ਇਸ ਹਾਦਸੇ ਦੀ ਲਪੇਟ ਦੇ ਵਿੱਚ ਆ ਗਿਆ। ਇੱਕ ਟਰੱਕ ਡਰਾਈਵਰ ਦੀ ਮੌਤ ਹੋਈ ਹੈ ਤੇ ਨਾਲ ਹੀ ਮੋਟਰਸਾਈਕਲ ਸਵਾਰ ਇੱਕ ਬਜ਼ੁਰਗ ਤੇ 15 ਸਾਲਾ ਲੜਕੇ ਦੀ ਵੀ ਮੌਤ ਹੋਈ ਹੈ। ਮ੍ਰਿਤਕ ਬਜ਼ੁਰਗ ਦੇ ਪਰਿਵਾਰ ਵਾਲਿਆਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਤੇ ਨਾਲ ਹੀ ਦੱਸਿਆ ਹੈ ਕਿ 15 ਸਾਲਾ ਲੜਕਾ ਉਹਨਾਂ ਦਾ ਪ੍ਰਵਾਸੀ ਮਜ਼ਦੂਰ ਸੀ। ਇਹ ਮੋਟਰਸਾਈਕਲ ਸਵਾਰ ਵੀ ਮੰਡੀ ਗੋਬਿੰਦਗੜ੍ਹ ਤੋਂ Khanna ਨੂੰ ਜਾ ਰਹੇ ਸੀ। Khanna 'ਚ ਨੈਸ਼ਨਲ ਹਾਈਵੇ ਤੇ ਇਹ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਭਿਆਨਕ ਹਾਦਸਾ ਹੈ। ਦੋਨੇ ਟਰੱਕਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ। ਟਰੱਕਾਂ ਦਾ ਅਗਲਾ ਹਿੱਸਾ ਚਕਨਾਚੂਰ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿੰਨਾ ਭਿਆਨਕ ਰਿਹਾ ਹੋਏਗਾ ਇਹ ਹਾਦਸਾ। Khanna ਦੇ ਨੈਸ਼ਨਲ ਹਾਈਵੇ ਤੇ ਇਹ ਸੜਕ ਦੁਰਘਟਨਾ ਸਾਹਮਣੇ ਆਈ ਹੈ। ਟਰੱਕ ਦੀ ਲਪੇਟ ਵਿੱਚ ਆਏ ਇੱਕ ਬਜ਼ੁਰਗ ਤੇ ਲੜਕੇ ਦੀ ਵੀ ਮੌਤ ਹੋ ਗਈ। ਦਰਅਸਲ 2 ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਅਤੇ ਇੱਕ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸਨੇ ਵੀ ਆਪਣਾ ਦਮ ਤੋੜ ਦਿੱਤਾ।
ਸਕ੍ਰੈਪ ਦਾ ਭਰਿਆ ਟਰੱਕ ਆ ਰਿਹਾ ਸੀਗਾ, ਉਹਦੇ ਵਿੱਚ ਉਹ ਮਤਲਬ ਕੀ ਹੈ ਰੋਂਗ ਸਾਈਡ ਚਲਿਆ ਗਿਆ, ਡਿਵਾਈਡਰ ਸੈਂਟਰ ਵਾਲਾ ਕ੍ਰਾਸ ਕਰਕੇ ਨਾ ਦੂਸਰੀ ਸਾਈਡ ਜਾ ਕੇ ਉਹ ਟਰੱਕ ਦੇ ਵਿੱਚ ਵੱਜਿਆ ਜਾ ਕੇ। ਉਧਰੋਂ ਦੂਸਰੀ ਸਾਈਡ ਤੋਂ ਹੀ ਕੋਈ ਮੋਟਰਸਾਈਕਲ ਵਾਲੇ ਆ ਰਹੇ ਸੀ ਦੋ ਬੰਦੇ, ਉਹ ਵੀ ਉਹਦੇ ਵਿੱਚ ਕੁਚਲੇ ਗਏ ਨੇ। ਉਹ ਦੋ ਬੰਦਿਆਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਹੈ। ਉਸ ਤੋਂ ਬਾਅਦ ਜਿਹੜਾ ਡਰਾਈਵਰ ਵੀ, ਉਹ ਵੀ ਕਾਫੀ ਸੀਰੀਅਸ ਹੋ ਗਿਆ ਸੀ, ਰਜਿੰਦਰਾ ਹਸਪੀਟਲ ਉਸ ਦੀ ਵੀ ਡੈਥ ਹੋ ਗਈ, ਉਸ ਡਰਾਈਵਰ ਦੀ ਵੀ, ਟਰੱਕ ਡਰਾਈਵਰ ਦੀ।